ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀਂ ਗੁਰਦੁਆਰਾ ਸਾਹਿਬ ਬਰੁਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ। ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀਂ ਗੁਰਦੁਆਰਾ ਸਾਹਿਬ ਬਰੁਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ। ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀਂ ਗੁਰਦੁਆਰਾ ਸਾਹਿਬ ਬਰੁਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ। ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀਂ ਗੁਰਦੁਆਰਾ ਸਾਹਿਬ ਬਰੁਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ। ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵੀ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀ ਗੁਰਦੁਆਰਾ ਸਾਹਿਬ ਬਰੂਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ। ਸਰੀ ਫਲੀਟਵੁੱਡ ਤੋਂ ਐਨਡੀਪੀ ਦੇ ਵਿਧਾਇਕ ਅਤੇ ਕਮਿਊਨਿਟੀ ਵਿੱਚ ਜਾਣੇ ਪਹਿਚਾਣੇ ਆਗੂ ਜਗਰੂਪ ਸਿੰਘ ਬਰਾੜ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵੀ ਈਬੀ ਦੀ ਸਰਕਾਰ ਵਿੱਚ ਮਾਈਨਿੰਗ ਤੇ ਖਣਿਜ ਬਾਰੇ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ। ਮੰਤਰੀ ਬਣਨ ਉਪਰੰਤ ਉਹ ਬੀਤੇ ਦਿਨੀ ਗੁਰਦੁਆਰਾ ਸਾਹਿਬ ਬਰੂਕਸਾਈਡ ਸਰੀ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਹਲਕਾ ਸਰੀ ਫਲੀਟਵੁੱਡ ਦੇ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਭਰੋਸਾ ਦਿਵਾਇਆ ਕਿ ਪੂਰੀ ਤਰ੍ਹਾਂ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਉਹਨਾਂ ਦੇ ਹਲਕੇ ਸਰੀ ਫਲੀਟਵੁੱਡ ਵਿਖੇ ਦਫ਼ਤਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਜਗਰੂਪ ਬਰਾੜ ਦੇ ਕੈਬਨਿਟ ਮਿਨਿਸਟਰ ਬਣਨ ਦੀ ਖੁਸ਼ੀ ਤੇ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ। ਬਰਾੜ ਸਾਹਿਬ ਨੇ ਸੰਗਤਾਂ ਵਿੱਚ ਬੈਠ ਕੇ ਲੰਗਰ ਵੀ ਛਕਿਆ ਤੇ ਚਹੇਤਿਆਂ ਤੇ ਵਧਾਈਆਂ ਲੈਣ ਦੇ ਨਾਲ-ਨਾਲ ਦਰਪੇਸ਼ ਮੁੱਦਿਆਂ ਤੇ ਸੰਵਾਦ ਵੀ ਕੀਤਾ। ਯਾਦ ਰਹੇ ਕਿ ਪਿਛਲੇ ਕੈਬਨਿਟ ਵਿੱਚ ਤਕਰੀਬਨ 2 ਸਾਲ 7 ਦਸੰਬਰ 2022 ਤੋਂ 18 ਨਵੰਬਰ 2024 ਤੱਕ ਜਗਰੂਪ ਬਰਾੜ ਟ੍ਰੇਡ ਸਟੇਟ ਮਿਨਿਸਟਰ ਰਹਿ ਚੁੱਕੇ ਹਨ।